ਗੱਡੀ ਤੇਜ਼ ਰਫ਼ਤਾਰ ਤੇ ਸੀਗੀ ਜੀ ਤੇ ਖੰਭੇ 'ਚ ਲੱਗੀ ਹੈ। ਜੇ ਇਹੀ ਦਿਨੇ ਹੁੰਦਾ ਤਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦੀ। ਬੱਚੇ ਖੇਡਦੇ ਆ, ਬਜ਼ੁਰਗ ਬੰਦੇ ਚੱਲਦੇ ਆ ਸੜਕਾਂ ਤੇ।
ਅਸੀਂ ਪੁਲਿਸ ਨੂੰ, ਜੋ ਲੋਕਲ ਪੁਲਿਸ ਹੈ, ਥਾਣਾ ਹੈ, ਉਹਨਾਂ ਨੂੰ ਅਸੀਂ ਲਿਖ ਰਹੇ ਹਾਂ ਕਿ ਜੋ ਜਿਹਦੀ ਗੱਡੀ ਹੈ, ਪੜਤਾਲ ਕਰਕੇ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਵੇ ਔਰ ਜੋ ਨੁਕਸਾਨ ਸਾਡਾ ਹੋਇਆ ਉਹਦੀ ਭਰਪਾ- ਭਰਪਾਈ ਕੀਤੀ ਜਾਵੇ।
ਦੇਰ ਰਾਤ ਇੱਕ ਵੱਡਾ ਤੇ ਭਿਆਨਕ ਹਾਦਸਾ ਹੋਣ ਤੋਂ ਬਚਿਆ। ਜੀ ਹਾਂ, ਸ਼ਹਿਰ ਦੀਆਂ ਗਲੀਆਂ ਦੇ ਵਿੱਚ ਜਿੱਥੇ ਲੋਕ ਰਹਿੰਦੇ ਨੇ, ਉੱਥੇ ਦੇਰ ਰਾਤ ਤਿੰਨ ਵਜੇ ਦੀ ਇਹ ਖਬਰ ਹੈ ਜਦੋਂ ਇੱਕ ਨਵੀਂ Scorpio ਕਾਰ ਬਿਜਲੀ ਦੇ ਖੰਭਿਆਂ ਨੂੰ ਤੋੜਦੀ ਹੋਈ ਲੰਘ ਜਾਂਦੀ ਹੈ। ਜੀ ਹਾਂ, ਜਦੋਂ ਗੱਡੀ ਜਾ ਕੇ ਰੁਕ ਜਾਂਦੀ ਹੈ, ਜਦੋਂ ਉਸ ਨੂੰ ਪਤਾ ਲੱਗ ਜਾਂਦਾ ਹੈ ਵੀ ਹੁਣ ਹੋਰ ਗੱਡੀ ਨਹੀਂ ਚੱਲ ਸਕਦੀ, ਸੀਸੀਟੀਵੀ ਫੁਟੇਜ ਵੀ ਸਾਰੀ ਸਾਹਮਣੇ ਆਈ ਹੈ, ਤਾਂ ਉਸ ਵੇਲੇ ਉਹ ਵਿਅਕਤੀ ਗੱਡੀ 'ਚੋਂ ਉਤਰ ਕੇ ਪੈਦਲ ਹੀ ਲੰਘ ਜਾਂਦਾ ਹੈ। ਜੀ ਹਾਂ, ਦੇਰ ਰਾਤ ਦੀ ਇਹ ਖਬਰ ਹੈ ਤਿੰਨ ਵਜੇ ਦੀ, ਜਦੋਂ ਇੱਕ Scorpio, ਨਵੀਂ ਨਵੇਲੀ Scorpio ਕਾਰ ਨਾਲ ਬਿਜਲੀ ਦੇ ਖੰਭਿਆਂ ਨੂੰ ਤੋੜਦੀ ਹੋਈ ਇਹ ਗੱਡੀ ਲੰਘ ਜਾਂਦੀ ਹੈ ਤੇ ਹੁਣ ਪੁਲਿਸ ਵੱਲੋਂ ਉਸ ਗੱਡੀ ਨੂੰ ਲੈ ਕੇ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ, ਉਸ ਦੇ ਨੰਬਰ ਨੂੰ ਲੈ ਕੇ ਛਾਣਬੀਣ ਸ਼ੁਰੂ ਕੀਤੀ ਗਈ ਹੈ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਉਸ ਆਰੋਪੀ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਜਾਰੀ ਹੈ।
ਰਾਤ ਤਕਰੀਬਨ ਸਾਢੇ ਤਿੰਨ ਵਜੇ ਇੱਕ Scorpio ਗੱਡੀ ਜੋ ਸਾਡੇ ਪਿੱਛੇ ਖੜੀ ਹੈ, ਇਹ ਸਾਡੇ ਅ, ਇੱਥੇ ਤਵੱਕਲੀ ਮੋੜ ਵਿਖੇ ਸਾਡਾ ਪੋਲ ਦੇ ਵਿੱਚ ਅ, ਮਾਰ ਕੇ ਐਕਸੀਡੈਂਟ ਕਰਕੇ ਤੇ ਰਾਤ ਦੀ ਇੱਥੇ ਹੀ ਖੜੀ ਹੈ। ਨੁਕਸਾਨ ਸਾਡਾ ਕਾਫੀ ਨੁਕਸਾਨ ਕੀਤਾ ਹੈ ਗੱਡੀ ਨੇ, ਪੋਲ ਤੋੜ ਕੇ ਟੁੱਟ ਗਿਆ। ਸਪਲਾਈ ਵੀ ਇਫੈਕਟ ਹੋਈ ਹੈ, ਚਲੋ ਉਹ ਅਸੀਂ ਥੋੜਾ ਮੇਨਟੇਨ ਕੀਤੀ ਹੈ ਸਪਲਾਈ, ਬਟ ਬਿਜਲੀ ਬੋਰਡ ਦਾ ਕਾਫੀ ਨੁਕਸਾਨ ਹੋਇਆ।
ਅਹ ਕਿੰਨਾ ਕੁ ਨੁਕਸਾਨ ਹੋਇਆ ਪੁਲ ਦਾ?
ਅ, ਤਕਰੀਬਨ ਤਕਰੀਬਨ ਸੱਠ ਸੱਤਰ ਹਜ਼ਾਰ ਦਾ ਜੋ ਹੈ, ਅ, ਜੋ ਦੇਖਣ ਨੂੰ ਪ੍ਰਾਇਮਰੀਲੀ ਲੱਗ ਰਿਹਾ ਆ, ਨੁਕਸਾਨ ਹੈਗਾ ਆ।
ਮਹਿਕਮੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਅਹ, ਕੀਤੀ ਜਾ ਰਹੀ ਹੈ?
ਅਸੀਂ ਪੁਲਿਸ ਨੂੰ, ਜੋ ਲੋਕਲ ਪੁਲਿਸ ਹੈ, ਥਾਣਾ ਹੈ, ਉਹਨਾਂ ਨੂੰ ਅਸੀਂ ਲਿਖ ਰਹੇ ਹਾਂ ਕਿ ਜੋ ਜਿਹਦੀ ਗੱਡੀ ਹੈ, ਪੜਤਾਲ ਕਰਕੇ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਵੇ ਔਰ ਜੋ ਨੁਕਸਾਨ ਸਾਡਾ ਹੋਇਆ ਉਹਦੀ ਭਰਪਾ- ਭਰਪਾਈ ਕਰਵਾਈ ਜਾਵੇ।
ਤੇ ਪਤਾ ਲੱਗਿਆ ਵੀ ਕਿਹਨਾਂ ਨੇ ਗੱਡੀ ਕਿਹਨਾਂ ਦੀ ਹੈ, ਕਿਹਨਾਂ ਨੇ ਨੁਕਸਾਨ ਕੀਤਾ ਹੈ?
ਨਹੀਂ, ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ ਹੈਗਾ, ਗੱਡੀ ਲੌਕ ਹੈ।
ਤੁਸੀਂ ਪੁਲਿਸ ਰਿਪੋਰਟ ਕਰਾਤੀ ਹੈ?
ਜੀ, ਅਸੀਂ ਮੈਂ ਮੇਰੀ ਹੁਣੇ ਐਸਐਚਓ ਸਾਹਿਬ ਨਾਲ ਗੱਲ ਹੋਈ ਹੈ, ਅਸੀਂ ਰਿਟਨ ਦੇ ਵਿੱਚ ਦੇ ਰਹੇ ਹਾਂ।
ਇਹ ਪਹਿਲਾਂ ਵੀ ਇਸ ਤਰ੍ਹਾਂ ਦੇ ਐਕਸੀਡੈਂਟ, ਜਿਵੇਂ ਖੰਭੇ ਖੁੰਬੇ ਟੁੱਟ ਜਾਂਦੇ ਹੁੰਦੇ ਆ, ਉਹਦੇ ਵਿੱਚ ਕੀ ਕੀ ਪ੍ਰੋਸੀਜਰ ਹੁੰਦਾ ਹੈ?
ਹਾਂ, ਕਾਫੀ।
ਮ- ਕਈ ਵਾਰ ਤਾਂ ਕਹਿੰਦੇ ਵੀ ਮਤਲਬ ਡਿਪਾਰਟਮੈਂਟ ਪੈਸੇ ਭਰਵਾ ਕੇ ਮਤਲਬ ਖਤਮ ਕਰ ਦੂੰਗਾ।
ਜੀ, ਅ, ਅਗਰ ਜਿਹੜਾ ਕਲਪ੍ਰਿਟ ਹੈ, ਜਿਹਨੇ ਐਕਸੀਡੈਂਟ ਕੀਤਾ ਹੈ, ਜੇ ਉਹ ਡਿਪੋਜ਼ਿਟ ਐਸਟੀਮੇਟ ਸਾਡਾ ਹੁੰਦਾ ਆ, ਜੋ ਅ, ਆਪ ਆ ਕੇ ਜੋ ਅਮਾਉਂਟ ਬਣਦੀ ਹੈ, ਜੋ ਸਾਡਾ ਐਸਟੀਮੇਟ ਤਿਆਰ ਹੁੰਦਾ, ਉਹਦੀ ਜੋ ਅਮਾਉਂਟ ਹੁੰਦੀ ਹੈ, ਜੋ ਭਰਵਾ ਦਿੰਦਾ ਆ, ਤਾਂ ਸੈਟਰੇਟ ਹੋ ਜਾਂਦਾ, ਉੱਤੇ ਪੁਲਿਸ ਕਾਰਵਾਈ ਨਹੀਂ ਹੁੰਦੀ।
ਹੁਣ ਤੁਸੀਂ ਇਸ ਤੇ ਇਸ ਮਾਮਲੇ ਨੂੰ ਲੈ ਕੇ ਕੀ ਕਾਰਵਾਈ ਕਰਾ ਰਹੇ ਹੋ?
ਅਸੀਂ ਪੁਲਿਸ ਥਾਣੇ ਨੂੰ ਲਿਖ ਰਹੇ ਹਾਂ ਕਿ ਜਿ- ਜਿਹਦੀ ਗੱਡੀ ਹੈ ਟਰੇਸ ਕਰਨ ਤੇ ਜੋ ਮਹਿਕਮੇ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ।
ਇਹ ਤਾਂ ਇਹੀ ਕਹਿਣਾ ਚਾਹੁੰਦੇ ਜੀ ਪ੍ਰਸ਼ਾਸਨ ਨੂੰ ਵੀ ਮਾੜਾ ਜਿਹਾ ਧਿਆਨ ਦੇਣ ਵੀ ਗੱਡੀ ਤੇਜ਼ ਰਫ਼ਤਾਰ ਤੇ ਸੀਗੀ ਜੀ ਤੇ ਖੰਭੇ 'ਚ ਲੱਗੀ ਹੈ। ਜੇ ਇਹੀ ਦਿਨੇ ਹੁੰਦਾ ਤਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦੀ। ਬੱਚੇ ਖੇਡਦੇ ਆ, ਬਜ਼ੁਰਗ ਬੰਦੇ ਚੱਲਦੇ ਆ ਸੜਕਾਂ ਤੇ। ਮਾੜਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਵੀ ਰਾਤ ਨੂੰ ਥੋੜਾ ਜਿਹਾ ਪੁਲਿਸ ਦੀ ਗਸ਼ਤ ਗੁਸ਼ਤ ਵਧਾ ਦੇ, ਵੀ ਜੇ ਕੋਈ ਐਵੇਂ ਦੀ ਵਾਰਦਾਤ ਹੁੰਦੀ ਹੈ ਤਾਂ ਮੌਕੇ ਤੇ ਉਹਨੂੰ ਕੰਟਰੋਲ ਕਰਿਆ ਜਾਵੇ।
ਬਹੁਤ ਬਹੁਤ ਤੇਜ਼ ਆ ਰਹੀ ਸੀ ਉਹ ਦਿਨ 'ਚ ਹੁੰਦਾ ਤਾਂ ਕੁਝ ਵੀ ਹੋ ਸਕਦਾ ਜੀ।
ਹੂੰ ਹੂੰ
ਇੰਨੀ ਟ੍ਰੈਫਿਕ ਹੁੰਦੀ ਆ, ਧਿਆਨ ਨਾਲ ਚਲਾਉਣੀ ਚਾਹੀਦੀ ਇਹਨਾਂ ਨੂੰ।
ਹੂੰ
ਪ੍ਰਸ਼ਾਸਨ ਨੂੰ ਥੋੜ੍ਹਾ ਖਿਆਲ ਕਰੋ ਵੀ ਇਹਨਾਂ ਨੂੰ ਐਸੇ ਅਨਸਰਾਂ ਤੋਂ ਕਿਵੇਂ ਬਚਾਉਣਾ ਹੈ।
ਆਮ ਦਿਨਾਂ ਦੇ ਵਿੱਚ ਇਸ ਬਾਜ਼ਾਰ ਦੇ ਵਿੱਚ ਰਸ਼ ਹੁੰਦਾ ਹੈ?
ਹੁੰਦਾ ਜੀ, ਬਿਲਕੁਲ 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 ਹੁੰਦਾ।
ਹੂੰ। ਕੀ ਲੱਗਦਾ ਜੇ ਦਿਨ ਦੇ ਵਕਤ ਇਦਾਂ ਦਾ ਕੋਈ
ਉਹ ਕੁਛ ਵੀ ਹੋ ਸਕਦਾ, ਵੇਖੋ ਕਿੰਨੇ ਬੱਚੇ ਫਿਰਦੇ ਆ, ਸਕੂਟਰ ਮੋਟਰਸਾਈਕਲ ਆਮ, ਕਿਤੇ ਕੁਛ ਵੀ ਹੋ ਸਕਦਾ ਜੀ। ਇਹਦਾ 'ਚ ਇਹ ਸ਼ੁਕਰ ਹੈ ਰਾਤ ਦਾ ਟਾਈਮ ਸੀ ਜੋ ਇੰਨੇ ਨਹੀਂ ਸਰ ਗਿਆ ਕੰਮ ਇਹਦਾ।
ਕੀ ਮੰਗ
ਐਸੇ ਅਨਸਰਾਂ 'ਤੇ ਕਾਰਵਾਈ ਕਰਨੀ ਚਾਹੀਦੀ।
ਇਹ ਗੱਡੀ ਨੇ ਕੀ ਨੁਕਸਾਨ ਕੀਤਾ ਉਰੇ ਫਿਲਹਾਲ ਰਾਤ ਨੂੰ? ਖੰਭੇ ਦੇ ਵਿੱਚ ਵੱਜੀ ਹੈ।
ਖੰਭੇ 'ਚ ਕਿਤੇ ਵੱਜੀ, ਅਸੀਂ ਉੱਥੇ ਤੱਕ ਤਾਂ ਗਏ ਕੋਈ ਨਹੀਂ, ਸਿੱਧੀ ਗੱਲ ਹੈ।
ਹੂੰ।
ਉਰੇ ਆ ਕੇ ਤੇ ਗਿਰੀ ਆ ਕੇ ਗੱਡੀ।